ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ 12। ਫਿਰ ਕਈ ਦਿਨ ਲੰਘ ਗਏ, ਪਰ ਰੌਨ ਨੇ ਡੈਨੀਅਲ ਬਾਰੇ ਕੋਈ ਗੱਲ ਨਾ ਤੋਰੀ ਅਤੇ ਜੇ ਮੈਂ ਕਿਹਾ ਵੀ ਉਹ ਕਹਾਣੀ ਤਾਂ ਪੂਰੀ ਕਰ ਦੇ, ਉਹ ਫੇਰ ਸਹੀ ਆਖ ਕੇ ਟਾਲਦਾ ਰਿਹਾ। ਉਸ ਤੋਂ ਬਾਅਦ ਮੈਂ ਵੀ ਬਹੁਤਾ ਜ਼ੋਰ ਨਾ ਪਾਇਆ। ਉਹ ਮੇਰੇ ਨਾਲ ਕਦੇ ਜੈਨਟ ਤੇ ਰਿਚੀ ਦੀਆਂ ਗੱਲਾਂ ਕਰ ਲੈਂਦਾ, ਕਦੇ ਮੇਰੇ ਪੁੱਤਰ ਬਾਰੇ ਪੁੱਛਦਾ ਤੇ ਕਦੇ ਆਪਣੇ ਹਸਪਤਾਲ ਜਾਣ ਬਾਰੇ ਗੱਲਾਂ ਕਰਦਾ, ਪਰ ਉਸ ਕਹਾਣੀ ਵੱਲ ਉਹ ਨਹੀਂ ਸੀ ਮੁੜਦਾ। ਮੈਨੂੰ ਕਈ ਹਫ਼ਤੇ ਲੰਘਣ ਤੋਂ ਬਾਅਦ ਇੰਜ ਲੱਗਣ ਲੱਗ ਪਿਆ ਕਿ ਉਸਨੇ ਇਹ ਫੈਸਲਾ ਕਰ ਲਿਆ ਕਿ ਉਹ ਕਹਾਣੀ ਮੈਂ ਸੁਣਨ ਦੇ ਲਾਇਕ ਹੀ ਨਹੀਂ। ਮੈਨੂੰ ਲੱਗਦਾ ਸੀ ਕਿ ਉਹ ਮੈਨੂੰ ਆਪਣਾ ਖਾਸ ਮਿੱਤਰ ਸਮਝਦਾ ਸੀ, ਪਰ ਉਸ ਦਿਨ ਦੀ ਕੈਮਰੇ ਵਾਲੀ ਗੱਲ ਤੇ ਲੂਣਾ ਦੇ ਕਤਲ ਦੇ ਬਾਰੇ ਜੋ ਮੈਂ ਆਪਣੇ ਵਿਰੋਧੀ ਖਿਆਲ ਉਸ ਅੱਗੇ ਰੱਖੇ ਸਨ, ਸ਼ਾਇਦ ਉਹਨਾਂ ਕਰਕੇ ਉਹ ਇਹ ਸਮਝਣ ਲੱਗ ਪਿਆ ਹੋਵੇ ਕਿ ਨਾ ਮੈਂ ਉਸ ਦੇ ਕੀਤੇ ਜੁਰਮ ਨੂੰ ਸਮਝਣ ਵਿੱਚ ਸਮਰੱਥ ਹਾਂ ਤੇ ਨਾ ਉਸ ਦੇ ਪਛਤਾਵੇ ਵੱਲ ਕੋਈ ਮੈਂ ਧਿਆਨ ਦਿੰਦਾ ਸੀ। ਮੈਂ ਕਈ ਵਾਰ ਕੁਝ ਅਜਿਹਾ ਉਸ ਨੂੰ ਆਖਦਾ ਜਿਸ ਨਾਲ ਉਹ ਮੇਰੇ ਵੱਲ ਜ਼ਰਾ ਧਿਆਨ ਦੇਣ ਲੱਗ ਪੈਂਦਾ। ਜਿਵੇਂ ਮੈਂ ਇੱਕ ਵਾਰ ਉਸ ਨੂੰ ਕਿਹਾ, "ਓ ਰੌਨ, ਤੂੰ ਤਾਂ ਫੇਰ ਵੀ ਮੈਨੂੰ ਐਡੀ ਵੱਡੀ ਗੱਲ ਦੱਸ ਦਿੱਤੀ। ਕਈ ਬੰਦੇ ਤਾਂ ਅਜਿਹੇ ਭੇਦ ਨੂੰ ਕਬਰਾਂ ਵਿੱਚ ਲੈ ਕੇ ਜਾਂਦੇ ਆ। ਇਹ ਤੈਨੂੰ ਮੇਰੇ ਇਸ ਗੁਣ ਬਾਰੇ ਹੁਣ ਪਤਾ ਲੱਗਿਆ?" ਉਹਨੇ ਮੁੜ ਮੈਨੂੰ ਸਵਾਲ ਕੀਤਾ। "ਆ ਬਿਲਕੁਲ, ਤੇਰੇ ਅੰਦਰ ਜੋ ਗੁਣਾਂ ਵਾਲੀ ਸ਼ਖਸੀਅਤ ਹੈ, ਉਹ ਕਦੇ ਵੀ ਨਹੀਂ ਮਰੀ। ਉਹ ਕਿਵੇਂ ਨਾ ਕਿਵੇਂ ਤੈਨੂੰ ਆਪਣੀ ਛਾਤੀ ਉੱਤੇ ਰੱਖੇ ਭਾਰ ਨੂੰ ਹਲਕਾ ਕਰਨ ਲਈ ਉਕਸਾਉਂਦੀ ਹੈ।" ਮੈਂ ਉਸ ਨੂੰ ਆਖਿਆ। "ਐ ਤੂੰ ਠੀਕ ਹੀ ਆਖ ਰਿਹਾ ਹੈ, ਪਰ ਤੂੰ ਵਿੱਚ ਨਾ ਬੋਲਿਆ ਕਰ। ਜਦੋਂ ਮੈਂ ਦੱਸਦਾ ਨਾ, ਤਦ ਆਪਣੀ ਗੱਲ ਉੱਤੇ ਮੈਂ ਬੜਾ ਕੇਂਦਰਿਤ ਹੋ ਕੇ ਦੱਸਦਾ ਤੈਨੂੰ, ਪਰ ਤੂੰ ਐਵੇਂ ਫਜ਼ੂਲ ਜਿਹਾ ਬਿਆਨ ਦੇ ਕੇ ਮੇਰੀ ਉਹ ਇਕਾਗਰਤਾ ਤੋੜ ਦਿੰਦਾ।" ਉਹਨੇ ਗਿਲਾ ਜ਼ਾਹਿਰ ਕੀਤਾ। "ਮੈਂ ਵਾਅਦਾ ਕਰਦਾ ਹਾਂ ਕਿ ਹੁਣ ਜਦੋਂ ਤੂੰ ਆਪਣੀ ਕਹਾਣੀ ਦੱਸੇਂਗਾ, ਮੈਂ ਵਿੱਚ ਨਹੀਂ ਬੋਲਾਂਗਾ।" ਮੈਂ ਚੁੱਪ ਰਹਿਣ ਦਾ ਉਸ ਨੂੰ ਉਸ ਦਾ ਹੱਥ ਫੜ ਕੇ ਵਾਅਦਾ ਕੀਤਾ। ਉਸਨੇ ਕਿਹਾ, "ਅੱਜ ਸ਼ਾਮ ਸਹੀ, ਮੈਂ ਤੇਰੇ ਘਰ ਆਵਾਂਗਾ ਤੇ ਤੂੰ ਮੈਨੂੰ ਉਹ ਖਵਾਈਂ ਜੋ ਪਹਿਲਾਂ ਖਵਾਉਂਦਾ ਹੁੰਦਾ ਹੈ। ਕੀ ਨਾਮ ਹੈ ਉਸਦਾ? ਆ ਜੋ ਮਿੱਠਾ ਹੁੰਦਾ ਹੈ ਤੇ ਤੂੰ ਜੈਨਟ ਨੂੰ ਵੀ ਬਣਾਉਣਾ ਸਿਖਾਇਆ ਸੀ। ਯਾਦ ਹੈ ਜੋ ਤੈਨੂੰ ਤੇਰੇ ਪਾਪਾ ਨੇ ਸਿਖਾਇਆ ਸੀ? ਉਸ ਵਿੱਚ ਤੂੰ ਸੁੱਕੇ ਮੇਵੇ ਪਾਇਆ ਕਰਦਾ ਸੀ। ਕੀ ਨਾਮ ਹੈ ਉਸਦਾ?" ਰੌਨ ਨੇ ਕਿਹਾ। ਮੇਰੇ ਯਾਦ ਆ ਗਿਆ ਕਿ ਰੌਨ ਕੀ ਮੰਗ ਰਿਹਾ ਸੀ। "ਉਹ ਸਮਝ ਗਿਆ ਰੌਨ, ਉਸ ਦਾ ਨਾਮ ਹੈ ਹਲਵਾ।" "ਹਾਂ ਹਾਂ ਹਾਂ, ਹਲਵਾ।" ਨਾਮ ਸੁਣਦੇ ਸਾਰ ਹੀ ਰੌਨ ਦੇ ਚਿਹਰੇ ਉੱਤੇ ਖੁਸ਼ੀ ਫੈਲ ਗਈ। "ਠੀਕ, ਮੈਂ ਉਹ ਬਣਵਾਵਾਂਗਾ ਤੇ ਤੂੰ ਮੈਨੂੰ ਕਹਾਣੀ ਸੁਣਾਈਂ।" "ਠੀਕ," ਰੌਨ ਨੇ ਕਿਹਾ। ਸ਼ਾਮ ਨੂੰ ਜੈਨਟ ਤੇ ਰਿਚੀ ਆ ਗਏ ਤੇ ਉਹ ਸਾਨੂੰ ਇੱਕ ਮਕਾਨ ਵਿਖਾਉਣ ਲਈ ਆਪਣੇ ਨਾਲ ਲੈ ਗਏ। ਰਿਚੀ ਦੀ ਕੰਪਨੀ ਦੇ ਨਜ਼ਦੀਕ ਤੇ ਜੈਨਟ ਦੇ ਸਲੂਨ ਤੋਂ 5-6 ਮੀਲ ਦੀ ਵਿੱਥ ਉੱਤੇ ਉਹਨਾਂ ਨੇ ਇੱਕ 2700 ਸਕੁਏਅਰ ਫੁੱਟ ਦਾ ਦੋ ਮੰਜ਼ਿਲਾ ਘਰ ਪਸੰਦ ਕੀਤਾ, ਜਿਸ ਨੂੰ ਬਣੇ ਨੂੰ 4 ਸਾਲ ਹੀ ਹੋਏ ਸਨ।
ਇਹ 5 ਕਮਰਿਆਂ ਵਾਲਾ ਘਰ ਸੀ, ਬਹੁਤ ਵਧੀਆ ਬਣਿਆ ਹੋਇਆ ਸੀ। ਅਸੀਂ ਸਾਰਿਆਂ ਨੇ ਉਹ ਪਸੰਦ ਕੀਤਾ। ਉਸੇ ਵੇਲੇ ਰਿਚੀ ਅਤੇ ਜੈਨਟ ਹੋਰਾਂ ਨੇ ਉਸ ਘਰ ਦੇ ਰੀਅਲ ਐਸਟੇਟ ਬ੍ਰੋਕਰ ਨੂੰ ਆਫਰ ਦੇ ਦਿੱਤੀ, ਜਿਸ ਨੂੰ ਬੜੀ ਜਲਦੀ ਹੀ ਮੰਨ ਲਿਆ ਗਿਆ। ਘਰ ਕਿਉਂਕਿ ਖਾਲੀ ਸੀ, ਇਸ ਕਰਕੇ ਐਸਕਰੋ ਬੰਦ ਹੋਣ ਤੇ ਉਸ ਵਿੱਚ ਜੈਨਟ ਅਤੇ ਰਿਚੀ ਨੇ ਸ਼ਿਫਟ ਕਰਨਾ ਸੀ। ਜੈਨਟ ਆਪਣੇ ਪਿਓ ਨੂੰ ਉਸ ਘਰ ਵਿੱਚ ਲਿਜਾਣਾ ਚਾਹੁੰਦੀ ਸੀ, ਪਰ ਰੌਨ ਮੰਨ ਨਹੀਂ ਸੀ ਰਿਹਾ। ਮੈਂ ਖੁਸ਼ ਸੀ, ਰੌਨ ਮੰਨ ਨਹੀਂ ਸੀ ਰਿਹਾ, ਕਿਉਂਕਿ ਮੈਨੂੰ ਇਹ ਫਿਕਰ ਸੀ ਕਿ ਜੇ ਰੌਨ ਜੈਨਟ ਤੇ ਰਿਚੀ ਦੇ ਨਵੇਂ ਘਰ ਚਲਿਆ ਗਿਆ ਤਦ ਮੈਂ ਇਕੱਲਾ ਰਹਿ ਜਾਵਾਂਗਾ। ਪਰ ਮੈਂ ਕਿਸੇ ਨੂੰ ਆਪਣੇ ਇਸ ਫਿਕਰ ਬਾਰੇ ਆਖ ਨਹੀਂ ਸੀ ਸਕਦਾ। ਮੈਂ ਕਲਪਨਾ ਕਰਨ ਲੱਗ ਪਿਆ ਕਿ ਜੇ ਰੌਨ ਚਲਿਆ ਗਿਆ ਤਦ ਮੈਨੂੰ ਆਪਣੀ ਗੁਆਂਢਣ ਨਾਲ ਬੋਲਚਾਲ ਵਧਾਉਣੀ ਪੈਣੀ ਸੀ, ਪਰ ਉਸ ਗੁਆਂਢਣ ਦੇ ਸੀਮਤ ਵਤੀਰੇ ਨੇ ਮੇਰੇ ਅੰਦਰ ਝਿਜਕ ਵੀ ਪਾ ਦਿੱਤੀ ਹੋਈ ਸੀ। ਅਖੀਰ ਨੂੰ ਰੌਨ ਨੇ ਆਪ ਹੀ ਮੇਰੀ ਸਮੱਸਿਆ ਦਾ ਹੱਲ ਕਰ ਦਿੱਤਾ। ਉਸਨੇ ਜੈਨਟ ਨੂੰ ਜਵਾਬ ਦੇ ਦਿੱਤਾ, ਇਹ ਆਖ ਕੇ, "ਔਰ ਨਹੀਂ, ਮੈਂ ਨਹੀਂ ਕਿਤੇ ਵੀ ਜਾਣਾ। ਜੇ ਤੂੰ ਰੋਜ਼ ਨਹੀਂ ਆ ਸਕਦੀ ਤਦ ਵੀ ਕੀ, ਜਦੋਂ ਦਿਲ ਕਰੇ ਉਦੋਂ ਆ ਜਾਵੀਂ। ਸਾਰੀ ਵਾਟ 9 ਮੀਲ ਦੀ ਤਾਂ ਹੈ। ਆ ਨਾਲੇ ਮੇਰਾ ਮਿੱਤਰ ਬਲਰਾ ਇਕੱਲਾ ਰਹਿ ਜਾਏਗਾ, ਕਿਉਂ ਬਲਰਾ?" ਰੌਨ ਖੁੱਲ੍ਹ ਕੇ ਹੱਸਿਆ। "ਹਾਂ ਬਿਲਕੁਲ, ਪਰ ਰੌਨ, ਜੇ ਜੈਨਟ ਇਹੋ ਚਾਹੁੰਦੀ ਹੈ ਤਾਂ ਤੂੰ ਜਾ ਵੀ ਸਕਦਾ ਹੈ। ਮੈਨੂੰ ਮਿਲਾਉਣ ਲਈ ਜੈਨਟ ਕਦੇ-ਕਦੇ ਤੈਨੂੰ ਉੱਥੇ ਲੈ ਜਾਇਆ ਕਰੇਗੀ, ਪਰ ਇਸ ਮੇਡ ਨੂੰ ਨਾਲ ਨਾ ਲੈ ਕੇ ਜਾਣਾ।" ਮੈਂ ਆਪਣੀ ਰਾਏ ਦਿੱਤੀ। "ਬਿਲਕੁਲ ਨਹੀਂ," ਰੌਨ ਨੇ ਇਨਕਾਰ ਕਰ ਦਿੱਤਾ। ਜੈਨਟ ਬੋਲੀ, "ਠੀਕ ਹੈ ਡੈਡ, ਮੈਂ ਹੀ ਆ ਜਾਇਆ ਕਰਾਂਗੀ ਤੇਰੇ ਕੋਲ। ਮੇਰਾ ਨਵਾਂ ਘਰ ਕੋਈ ਦੂਰ ਨਹੀਂ।" ਇੰਜ ਰੌਨ ਨਵੇਂ ਥਾਂ ਜਾਣ ਤੋਂ ਮੁੱਕਰ ਗਿਆ। ਉਸਨੇ ਇੰਜ ਕਿਉਂ ਕੀਤਾ, ਉਸ ਬਾਰੇ ਉਹਨੇ ਇਉਂ ਦੱਸਿਆ, ਜੈਨਟ ਮੇਰੇ ਉੱਥੇ ਹੁੰਦਿਆਂ ਮੇਰੇ ਵੱਲ ਧਿਆਨ ਦੇਵੇਗੀ, ਇਹ ਨਾ ਹੋਵੇ ਕਿ ਇਹਦਾ ਰਿਚੀ ਵੱਲ ਧਿਆਨ ਘਟ ਜਾਵੇ। ਇਸ ਲਈ ਮੈਂ ਇੱਥੇ ਹੀ ਠੀਕ ਹਾਂ, ਨਾਲੇ ਮੇਰਾ ਯਾਰ ਮੇਰੇ ਕੋਲ ਹੈ। ਉਹ ਖੁੱਲ੍ਹ ਕੇ ਫਿਰ ਹੱਸਣ ਲੱਗ ਪਿਆ। ਮੈਂ ਮੁਸਕਰਾਇਆ, ਇਹ ਵੀ ਠੀਕ ਹੈ ਰੌਨ। ਤਕਰੀਬਨ 2 ਕੁ ਮਹੀਨੇ ਬਾਅਦ ਜੈਨਟ ਤੇ ਰਿਚੀ ਆਪਣੇ ਨਵੇਂ ਘਰ ਵਿੱਚ ਚਲੇ ਗਏ। ਜੈਨਟ ਸਾਨੂੰ ਮਿਲਣ ਆਉਂਦੀ ਸੀ, ਪਰ ਹਫ਼ਤੇ ਵਿੱਚ ਕਦੇ 2 ਵਾਰ ਤੇ ਕਦੇ ਇੱਕ ਵਾਰ। ਅਸੀਂ ਖੁਸ਼ ਸੀ ਤੇ ਸਾਡੀ ਮੇਡ ਸਾਡਾ ਕੰਮ ਵਧੀਆ ਕਰ ਦਿੰਦੀ ਸੀ। ਇੱਕ ਤਰ੍ਹਾਂ ਨਾਲ ਉਹ ਸਾਡੇ ਦੋਨਾਂ ਦੇ ਘਰਾਂ ਨੂੰ ਚੰਗੀ ਹਾਲਤ ਵਿੱਚ ਰੱਖਦੀ ਸੀ। ਅਸੀਂ ਹਮੇਸ਼ਾ ਵਾਂਗ ਸ਼ਾਮ ਦੀ ਸੈਰ ਕਰਦੇ, ਇੱਧਰ ਉੱਧਰ ਦੀਆਂ ਗੱਲਾਂ ਕਰਦੇ। ਰੌਨ ਦੀ ਸਿਹਤ ਅੱਗੇ ਨਾਲੋਂ ਕਾਫੀ ਵਧੀਆ ਹੋ ਗਈ ਸੀ। ਉਹ ਮੇਡ ਨੂੰ ਕਈ ਵਾਰ ਫੇਰ ਮਖੌਲ ਕਰ ਲੈਂਦਾ, ਜਿਵੇਂ ਪਹਿਲਾਂ ਕਰਦਾ ਹੁੰਦਾ ਸੀ। "ਮਾਰਥਾ, ਤੂੰ ਕਰਵਾ ਲੈ ਵਿਆਹ ਮੇਰੇ ਨਾਲ।" ਮਾਰਥਾ ਅੱਗੋਂ ਆਖਦੀ, "ਉਹ ਵਿਆਹ ਦੀ ਮਿਸਟਰ ਹੌਪਕਿਨ ਕੀ ਜ਼ਰੂਰਤ, ਆਪਾਂ ਇੱਕ ਤਰ੍ਹਾਂ ਇਕੱਠੇ ਹੀ ਤਾਂ ਰਹਿ ਰਹੇ ਹਾਂ।" ਇਹ ਗੱਲ ਕੀਤੀ ਹੈ ਕਮਾਲ ਦੀ ਮਾਰਥਾ ਨੇ। ਕੋਈ ਹੋਰ ਮਖੌਲ ਰੌਨ? ਮੈਂ ਆਖਦਾ। ਰੌਨ ਹੱਸ ਕੇ ਕਹਿੰਦਾ, "ਬਲਰਾ, ਤੂੰ ਮਨਾ ਮਾਰਥਾ ਨੂੰ, ਤੂੰ ਤਾਂ ਮੇਰੇ ਨਾਲ ਜਵਾਨ ਹੈ।
ਉਹ ਫਿਰ ਖੁੱਲ੍ਹ ਕੇ ਹੱਸਿਆ। ਮੈਂ ਕਿਹਾ, ਆਪਣੀ ਦੋਨਾਂ ਦੀ ਉਮਰ ਵਿੱਚ 4 ਸਾਲ ਦਾ ਮਸੀਂ ਫਰਕ ਹੈ। ਜੇ 3 ਜਾਂ 4 ਸਾਲ ਮੈਂ ਛੋਟਾ ਵੀ ਹੋਇਆ ਤਦ ਕੀ ਫਰਕ ਪੈਣਾ ਹੈ? ਕਿਉਂ ਮਾਰਥਾ, ਤੈਨੂੰ ਕਿਹੜਾ ਜਵਾਨ ਲੱਗਦਾ ਸਾਡੇ ਵਿੱਚੋਂ, ਦੱਸ ਸਾਨੂੰ। ਮੈਂ ਮਾਰਥਾ ਨੂੰ ਮਖੌਲੀ ਲਹਿਜੇ ਵਿੱਚ ਆਖਦਾ। ਮਾਰਥਾ ਮੁਸਕਰਾਉਂਦੀ ਤੇ ਬੋਲਦੀ, ਮੈਂ ਤਾਂ ਚਾਹੁੰਦੀ ਹਾਂ ਕਿ ਤੁਸੀਂ ਦੋਨੋਂ ਬਹੁਤ ਤੰਦਰੁਸਤ ਰਹੋ ਤੇ ਇੰਜ ਹੀ ਮੈਨੂੰ ਮਖੌਲ ਕਰਦੇ ਰਹੋ। ਤੁਸੀਂ ਬਹੁਤ ਚੰਗੇ ਹੋ, ਦਿਲ ਵਾਲੇ ਹੋ। ਇਹ ਤਾਂ ਦਿਲ ਖੁਸ਼ ਕਰ ਦਿੱਤਾ ਮਾਰਥਾ। ਮੈਂ ਕਿਹਾ, ਬਹੁਤ ਹੀ ਨੇਕ ਹੈ ਤੂੰ ਮਾਰਥਾ। ਰੌਨ ਨੇ ਕਿਹਾ, ਫਿਰ ਹੁਣ ਦੱਸ ਤੂੰ ਰੌਨ, ਉਹ ਕਹਾਣੀ ਕਦੋਂ ਪੂਰੀ ਕਰਨੀ ਹੈ? ਮੈਂ ਗੱਲ ਬਦਲੀ। ਉਹ ਵੀ ਕਰਦੇ ਹਾਂ ਪੂਰੀ। ਉਸ ਦਿਨ ਜੈਨਟ ਹੋਰੀਂ ਆ ਗਏ ਤੇ ਆਪਾਂ ਦੋਨੋਂ ਉਸ ਕਹਾਣੀ ਬਾਰੇ ਭੁੱਲ ਹੀ ਗਏ। ਰੌਨ ਨੇ ਆਖਿਆ, ਅੱਜ ਸ਼ਾਮ ਨੂੰ ਸਹੀ, ਠੀਕ ਹੈ? ਮੈਂ ਕਿਹਾ, ਔਰ ਨਹੀਂ, ਅੱਜ ਫੇਰ ਜੈਨਟ ਹੋਰਾਂ ਨੇ ਆਉਣਾ ਹੈ। ਕੱਲ੍ਹ ਸਵੇਰੇ ਜੈਨਟ ਨਾਲ ਜਾ ਕੇ ਕੁਝ ਕੰਮ ਕਰਨੇ ਨੇ। ਰੌਨ ਨੇ ਆਪਣੇ ਜੈਨਟ ਨਾਲ ਬਣਾਏ ਗਏ ਕਿਸੇ ਪ੍ਰੋਗਰਾਮ ਬਾਰੇ ਮੈਨੂੰ ਦੱਸਿਆ। ਜਦੋਂ ਵਾਪਸ ਆ ਜਾਏਗਾ ਉਦੋਂ ਸਹੀ। ਮੈਂ ਕਿਹਾ, ਇੱਕ ਗੱਲ ਹੋਰ ਦੱਸਾਂ? ਹਾਂ, ਆਪਣੀ ਗੁਆਂਢਣ ਮੈਨੂੰ ਹਾਏ ਆਖਣ ਲੱਗ ਪਈ ਹੈ। ਰੌਨ ਨੇ ਅਚਾਨਕ ਕਿਹਾ, ਉਹ ਮੈਨੂੰ ਵੀ ਉਹ ਹਾਏ ਆਖਦੀ ਹੈ, ਪਰ ਰੁਕਦੀ ਕਦੇ ਨਹੀਂ ਮੇਰੇ ਕੋਲ। ਇਹ ਹਮੇਸ਼ਾ ਕਾਹਲੀ ਵਿੱਚ ਹੁੰਦੀ ਹੈ। ਮੈਂ ਕਿਹਾ, ਆ ਚੁੱਪ ਚਪੀਤੀ ਔਰਤ, ਤੂੰ ਕਵਿਤਾ ਲਿਖ ਦੇ ਇਸ ਉੱਤੇ। ਰੌਨ ਨੇ ਮੁਸਕਰਾ ਕੇ ਮੈਨੂੰ ਆਖਿਆ, ਜ਼ਰੂਰ। ਉਹ ਇੰਨਾ ਵੀ ਚੰਗਾ ਹੈ ਰੌਨ ਕਿ ਬੁਲਾ ਲੈਂਦੀ ਹੈ। ਪਹਿਲਾਂ ਤਾਂ ਝਾਕਦੀ ਵੀ ਨਹੀਂ ਸੀ ਆਪਣੇ ਵੱਲ, ਜਿਵੇਂ ਅਸੀਂ ਜਾਨਵਰ ਹੋਈਏ। ਇਸ ਕੋਲ ਨਾ ਇੱਕ ਜੋੜਾ ਆਉਂਦਾ ਨੌਜਵਾਨ, ਮੈਨੂੰ ਲੱਗਦਾ ਹੈ ਕਿ ਉਹ ਇਸ ਦਾ ਪੋਤਾ ਤੇ ਉਸ ਦੀ ਗਰਲਫਰੈਂਡ ਹੋਏਗੀ, ਜਾਂ ਪੋਤੀ ਤੇ ਬੁਆਏਫਰੈਂਡ। ਉਹ ਬੜੇ ਖੁਸ਼ ਤਬੀਅਤ ਦੇ ਨੇ। ਜੇ ਮੈਨੂੰ ਵੇਖ ਲੈਂਦੇ ਆ ਨਾ ਤਾਂ ਜ਼ਰੂਰ ਹੱਥ ਲਾਉਂਦੇ ਆ। ਮੈਂ ਕਿਹਾ, ਮੇਰਾ ਦਿਲ ਕਰਦਾ ਕਿ ਇਸ ਨੂੰ ਮੈਂ ਬੁਲਾਵਾਂ। ਕੁਝ ਅਟਕ ਕੇ ਮੈਂ ਰੌਨ ਨੂੰ ਆਪਣੇ ਮਨ ਦੀ ਆਖੀ। ਬੁਲਾ ਕੇ ਵੇਖ ਲੈ। ਰੌਨ ਮੁਸਕਰਾਇਆ। ਲੱਗਦਾ ਤੂੰ ਵੀ ਹੁਣ ਸਾਥ ਲੱਭਣ ਬਾਰੇ ਸੋਚ ਰਿਹਾ। ਸਾਥ ਤਾਂ ਵਧੀਆ ਹੈ। ਔਰ ਨਹੀਂ, ਜਦੋਂ ਜੈਨਟ ਤੈਨੂੰ ਨਵੇਂ ਘਰ ਲਿਜਾਣ ਬਾਰੇ ਆਖ ਰਹੀ ਸੀ ਤਦ ਮੈਂ ਸੋਚਿਆ ਕਿ ਜੇ ਰੌਨ ਚਲਿਆ ਗਿਆ ਤਾਂ ਮੈਂ ਇੱਕਦਮ ਇਕੱਲਾ ਰਹਿ ਜਾਵਾਂਗਾ। ਮੈਂ ਸੋਚਿਆ ਕਿ ਮੈਂ ਆਪ ਹੀ ਇਸ ਗੁਆਂਢਣ ਨੂੰ ਬੁਲਾਵਾਂ, ਪਰ ਇਹ ਹਾਏ ਕਰਕੇ ਅੱਗੇ ਲੰਘ ਜਾਂਦੀ ਹੈ। ਮੇਰਾ ਦਿਲ ਕਰਦਾ ਕਿ ਇਸ ਨੂੰ ਹਲਵਾ ਬਣਾ ਕੇ ਖਿਲਾਵਾਂ। ਫਿਰ ਤੇਰੇ ਇੱਥੇ ਹੀ ਰਹਿਣ ਵਾਲੇ ਫੈਸਲੇ ਨੇ ਇਹ ਖਿਆਲ ਮੇਰੇ ਮਨੋਂ ਕੱਢ ਦਿੱਤਾ। ਮੈਂ ਕਿਹਾ, ਇਹ ਖਿਆਲ ਬੁਰਾ ਨਹੀਂ ਸੀ, ਆਪਾਂ ਦੋਨੋਂ ਇਕੱਠੇ ਬੁਲਾ ਲਵਾਂਗੇ ਇਸ ਨੂੰ। ਪਰ ਉਹ ਮਿੱਠੀ ਚੀਜ਼, ਕੀ ਨਾਂ ਉਸਦਾ? ਹਲਵਾ। ਮੈਂ ਕਿਹਾ, ਹਾਂ, ਹਲਵਾ ਤੂੰ ਤਿਆਰ ਕਰ ਲਵੀਂ ਤੇ ਆਪਾਂ ਦੋਨੋਂ ਇਸ ਨੂੰ ਦੇਣ ਚਲੇ ਜਾਵਾਂਗੇ। ਰੌਨ ਨੇ ਆਪਣੀ ਰਾਏ ਦਿੱਤੀ, ਇਹ ਸਲਾਹ ਵਧੀਆ ਹੈ। ਮੈਂ ਹੁੰਗਾਰਾ ਭਰਿਆ। ਬਾਕੀ ਅਗਲੇ ਕਾਂਡ ਵਿੱਚ।